ਪੂਰਾ ਫਿਰ ਇਹ ਜੰਗ ਦੇ ਮੈਦਾਨ 'ਚ ਅਸੀਂ ਸਰਕਾਰ ਨਾਲ ਪੂਰੀਆਂ ਤਿਆਰੀਆਂ ਨੇ, ਪੂਰੀਆਂ ਤਿਆਰੀਆਂ ਤੋਂ ਬਿਨਾਂ ਲੜੀ ਨਹੀਂ ਜਾਂਦਾ। ਇਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜੇ ਬੰਦੇ ਹੋਰ ਵੀ ਤੁਰੇ ਜਾਂਦੇ, ਖਾਣਾ ਕੋਈ ਛਕਣਾ ਚਾਹੁੰਦਾ ਹੈ, ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਜਿਹੜਾ ਚਲਾਇਆ ਹੋਇਆ ਲੰਗਰ ਹੈ, ਉਹ ਮਤਲਬ ਐ ਵਰਤਦਾ।
ਪੰਜਾਬ ਦੇ ਵਿੱਚ ਕਿਸਾਨਾਂ ਦੇ ਧਰਨੇ ਦਾ ਅੱਜ ਤੀਸਰਾ ਦਿਨ ਹੈ। ਕਿਸਾਨ ਟਰੈਕਟਰ ਟਰਾਲੀਆਂ ਲੈ ਕੇ ਪਹੁੰਚੇ ਹੋਏ ਨੇ। ਕਿਸ ਤਰ੍ਹਾਂ ਕਿਸਾਨ ਰਾਤ ਨੂੰ ਰਹਿੰਦੇ ਨੇ, ਕਿਵੇਂ ਉਹਨਾਂ ਦਾ ਪੂਰਾ ਜਿਹੜਾ ਸਿਸਟਮ ਰਹਿੰਦਾ, ਕਿਵੇਂ ਉਹ ਕਿਹੜਾ ਡਿਸਪਲਿਨ ਆ ਉਹਨਾਂ ਦਾ, ਕਿਉਂਕਿ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਹੈ। ਤਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿ ਇਹ ਤੁਸੀਂ ਟਰਾਲੀ ਦੇਖੋ, ਇਹ ਟਰਾਲੀ ਦੇ ਵਿੱਚ ਉਹਨਾਂ ਨੇ ਪੂਰਾ ਆਪਣਾ ਰਹਿਣ ਸਹਿਣ ਦਾ ਜਿਹੜਾ ਆਪਣਾ ਪ੍ਰਬੰਧ ਕੀਤਾ ਹੋਇਆ। ਲਾਈਟਾਂ ਲੱਗੀਆਂ ਹੋਈਆਂ ਨੇ, ਰਾਤ ਸਮੇਂ ਗੱਦੇ ਨੇ ਜਿਹੜੇ ਉਹ ਲੱਗੇ ਹੋਏ ਨੇ ਤੇ ਰਾਤ ਨੂੰ ਅਗਰ ਬਾਰਿਸ਼ ਹੁੰਦੀ ਹੈ, ਠੰਡ ਤੋਂ ਬਚਣ ਲਈ ਇਹ ਪੂਰਾ ਟਰਾਲੀਆਂ ਜਿਹੜਾ ਇੱਕ ਘਰ ਵਾਂਗੂ ਜਿਹੜੀਆਂ ਬਣੀਆਂ ਹੋਈਆਂ ਨੇ। ਦੂਜੇ ਪਾਸੇ ਜਿਹੜੀ ਇੱਕ ਟਰਾਲੀ ਹੈ ਜਿਹੜੀ ਉਹ ਉਹਨਾਂ ਦੀ ਰਸੋਈ ਵਾਂਗੂ ਤਿਆਰ ਕੀਤੀ ਹੁੰਦੀ ਹੈ। ਹਰ ਪਿੰਡ ਦੀ ਇਸੇ ਤਰ੍ਹਾਂ ਦੀ ਤਸਵੀਰ ਦੇਖਣ ਨੂੰ ਤੁਹਾਨੂੰ ਮਿਲੂਗੀ। ਇਹ ਟਰਾਲੀ ਦੇ ਵਿੱਚ ਪੂਰਾ ਰਸੋਈ ਦਾ ਸਮਾਨ ਹੈ, ਸਿਲੰਡਰ ਪਿਆ ਗਾ, ਬਰਤਨ ਨੇ, ਆਟਾ, ਦਾਲ, ਸਭ ਕੁਝ ਜਿਹੜਾ ਸਮਾਨ ਇੱਥੇ ਜਿਹੜਾ ਉਹ ਰਹਿੰਦਾ ਹੈਗਾ। ਤੇ ਹੁਣ ਪਹਿਲਾਂ ਜਿਹੜੀ ਚਾਹ ਬਣ ਕੇ ਹਟੀ ਆ ਤੇ ਰਾਤ ਦੇ ਖਾਣੇ ਦੀ ਤਿਆਰੀ ਹੈ। ਪ੍ਰਧਾਨ ਜੀ, ਕਿਵੇਂ ਰਹਿੰਦਾ ਪੂਰਾ ਸਿਸਟਮ? ਦੇਖਿਆ ਕਿ ਇੱਕ ਟਰਾਲੀ ਦੇ ਵਿੱਚ ਰਹਿਣ ਸਹਿਣ ਦਾ ਹੈਗਾ, ਦੂਜੇ ਪਾਸੇ ਖਾਣ ਪੀਣ ਦਾ।
ਪੂਰਾ ਫਿਰ ਇਹ ਜੰਗ ਦੇ ਮੈਦਾਨ 'ਚ ਅਸੀਂ ਸਰਕਾਰ ਨਾਲ ਪੂਰੀਆਂ ਤਿਆਰੀਆਂ ਨੇ, ਪੂਰੀਆਂ ਤਿਆਰੀਆਂ ਤੋਂ ਬਿਨਾਂ ਲੜੀ ਨਹੀਂ ਜਾਂਦਾ। ਇਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਸਰਕਾਰ ਨਾਲ ਸਰਕਾਰ ਲੋਹਾ ਮੰਨਦੀ ਹੈ, ਇਹੀ ਚੀਜ਼ ਹੈ। ਉਹ ਸਾਰੀ ਤਿਆਰੀ ਹੈ ਪੂਰਨ ਤੌਰ ਤੇ। ਇੱਧਰ ਟਰਾਲੀ, ਇੱਧਰ ਬੰਦੇ ਪੈਂਦੇ ਆ, ਆਹ ਪੂਰੀ ਰਸੋਈ ਹੈ, ਇੱਧਰ ਖਾਣਾ ਬਣ ਰਿਹਾ ਤੇ ਨਾਲ ਦੀ ਨਾਲ ਕੋਈ ਦੁੱਧ ਪੀ ਰਿਹਾ, ਕੋਈ ਚਾਹ ਪੀ ਰਿਹਾ।
ਅੱਛਾ, ਦੇਖਿਆ ਕਿ ਬੜੀ ਬਰੀਕੀ ਦੇ ਨਾਲ ਜਿਵੇਂ ਘਰੇ ਕਿਚਨ ਹੁੰਦਾ, ਘਰੇ ਮਹਿਲਾਵਾਂ ਬਣਾਉਂਦੀਆਂ ਨੇ, ਇਸ ਤਰ੍ਹਾਂ ਹਰ ਸਬਜ਼ੀ ਕਹਿ ਸਕਦੇ ਆ, ਮਿਰਚਾਂ ਮੈਂ ਸਾਰੇ ਦੂਜੇ ਧਰਨੇ 'ਚ ਪਹਿਲਾਂ ਦੇਖ ਕੇ ਆਇਆਗਾ ਕਿ ਟਮਾਟਰ, ਹਰ ਚੀਜ਼ ਬੜੇ ਤਰੀਕੇ ਨਾਲ ਕਿਸਾਨ ਬਣਾ ਰਹੇ ਨੇ, ਭਾਵੇਂ 2 ਕਿਸਾਨ ਨੇ, ਭਾਵੇਂ 10 ਨੇ, ਭਾਵੇਂ 20 ਨੇ।
ਬਿਲਕੁਲ, ਹਜੇ ਘਰੇ ਉਹਨਾਂ ਖਾਣਾ ਸਵਾਦ ਨਹੀਂ ਬਣਦਾ। ਉਰੇ ਜਿਹੜੀ ਅਸੀਂ ਖੀਰ ਬਣਾਉਂਦੇ ਹਾਂ ਸ਼ਾਮ ਨੂੰ, ਉਹ ਜਿਹੜੇ ਮੁੰਡੇ ਪੁਲਿਸ ਵਾਲੇ ਖਾ ਕੇ ਜਾਂਦੇ ਨੇ, ਉਹ ਤੜਕੇ ਸਵੇਰੇ ਫੇਰ ਆਉਂਦੇ ਨੇ ਵੀ ਅਸੀਂ ਖਾ ਕੇ ਜਾਈਏ। ਜਾਣੀ ਕਿ ਪੂਰਨ ਤੌਰ ਤੇ ਪ੍ਰੋਪਰ ਸਾਰਾ ਰਸੋਈ ਵਾਲਾ ਸਿਸਟਮ ਬਣ ਕੇ ਪ੍ਰੋਪਰ ਖਾਣਾ ਬਣਦਾ, ਪ੍ਰੋਪਰ ਬੰਦੇ ਛਕ ਕੇ ਜਾਂਦੇ ਨੇ। ਉਹ ਇਹ ਨਹੀਂ ਹੈਗਾ ਵੀ ਉਰੇ ਇਕੱਲਾ ਖਾਣਾ ਇਹਨਾਂ ਨੇ ਛਕ ਲਿਆ, ਜਿਹੜੇ ਬੰਦੇ ਹੋਰ ਵੀ ਤੁਰੇ ਜਾਂਦੇ, ਖਾਣਾ ਕੋਈ ਛਕਣਾ ਚਾਹੁੰਦਾ ਹੈ, ਉਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਜਿਹੜਾ ਚਲਾਇਆ ਹੋਇਆ ਲੰਗਰ ਹੈ, ਉਹ ਮਤਲਬ ਐ ਵਰਤਦਾ ਹੈ।
ਅੱਛਾ, ਹੁਣ ਕੀ ਬਣਾ ਰਹੇ ਹੋ ਰਸੋਈ ਦੇ ਵਿੱਚ?
ਹੁਣ ਗੋਭੀ ਦੀ ਸਬਜ਼ੀ ਬਣ ਰਹੀ ਹੈ ਤੇ ਛਕਾਵਾਂਗੇ ਤੁਹਾਨੂੰ ਥੋੜ੍ਹੇ ਟਾਈਮ ਨੂੰ।
ਬਿਲਕੁਲ, ਕਿਉਂਕਿ ਇਹ ਜਿਹੜੀਆਂ ਧਰਨੇ ਦੀਆਂ ਉਹ ਤਸਵੀਰਾਂ ਨੇ ਜਿਹੜੀਆਂ ਸ਼ਾਇਦ ਤੁਸੀਂ ਕਦੇ ਨਹੀਂ ਦੇਖਦੇ, ਕਿਉਂ ਆਮ ਤੌਰ ਤੇ ਲੋਕ ਦੇਖਦੇ ਨੇ ਕਿ ਧਰਨਾ ਲੱਗਦਾ ਹੈ, ਇਕੱਠ ਹੁੰਦਾ ਹੈ, ਲੋਕਾਂ ਨੂੰ ਡਿਸਟਰਬ ਹੁੰਦੇ ਨੇ ਲੋਕ, ਪਰ ਲੇਕਿਨ ਧਰਨੇ ਨੂੰ ਕਾਮਯਾਬ ਕਰਨ ਦੇ ਲਈ ਜਾਂ ਧਰਨੇ 'ਚ ਲੋਕਾਂ ਨੂੰ ਇਕੱਠ ਕਰਨ ਦੇ ਲਈ ਕਿਵੇਂ ਜਿਹੜੀ ਇਹ ਯੋਜਨਾ ਹੁੰਦੀ ਹੈ ਜਾਂ ਕਿਵੇਂ ਕਿਸਾਨ ਮੁਸੀਬਤਾਂ ਝੱਲਦੇ ਨੇ, ਕਿਉਂਕਿ ਘਰੇ ਜਾ ਕੇ ਆਪਣੇ ਘਰ ਖਾਣਾ ਖਾਣਾ ਬਹੁਤ ਸੌਖਾ ਹੁੰਦਾ, ਪਲੇਟਾਂ ਦੇ ਵਿੱਚ ਪੈ ਜਾਂਦਾ, ਪਰ ਜਦੋਂ ਆਪ ਆਪਣੇ ਹੱਥ ਨਾਲ ਬਣਾਉਣਾ ਪੈਂਦਾ ਉਦੋਂ ਪਤਾ ਚੱਲਦਾ। ਤਸਵੀਰਾਂ ਤੁਹਾਨੂੰ ਜਿਹੜੇ ਦੂਸਰੀਆਂ ਵੀ ਤੁਹਾਨੂੰ ਨਾਲ ਦੀ ਨਾਲ ਅਸੀਂ ਜਿਹੜੀ ਇੱਕ ਸਕਰੀਨ ਦੇ ਵਿੱਚ ਦਿਖਾ ਰਹੇ ਹਾਂਗੇ ਕਿ ਕਿਸ ਤਰ੍ਹਾਂ ਹਰ ਜਗ੍ਹਾ ਦੇ ਵਿੱਚ ਹਰ ਟਰੈਕਟਰ ਟਰਾਲੀ ਦਾ ਆਪਣਾ ਜਿਹੜਾ ਉਹਨਾਂ ਦਾ ਚੁੱਲ੍ਹਾ ਹੈਗਾ, ਆਪਣੀ ਰਸੋਈ ਹੈ, ਆਪਣਾ ਉਸ ਤਰੀਕੇ ਨਾਲ ਬਣਦਾ ਹੈਗਾ।
ਹੋਰ ਕਿਸਾਨ ਨੇ। ਪ੍ਰਧਾਨ ਜੀ, ਕਿਵੇਂ ਦੇਖਦੇ ਆ ਕਿ ਜਿਵੇਂ ਐਂ ਲੱਗਦਾ ਜਿਵੇਂ ਇੱਕ ਮਿਲਟਰੀ ਦਾ ਪੂਰਾ ਡਿਸਪਲਿਨ ਨਹੀਂ ਹੁੰਦਾ, ਉਸੇ ਤਰ੍ਹਾਂ ਤਰੀਕੇ ਦੇ ਨਾਲ ਲੋਕਾਂ ਨੂੰ ਵੀ ਕੋਈ ਦਿੱਕਤ ਨਹੀਂ ਆ ਰਹੀ? ਅਸੀਂ ਦੇਖ ਰਹੇ ਹਾਂ ਕਿ ਤੁਸੀਂ ਟਰਾਲੀਆਂ ਬੜੀਆਂ ਸਾਈਡ ਤੇ ਲਾਈਆਂ ਹੋਈਆਂ ਨੇ।
ਦੇਖੋ ਜੀ, ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਾਬਤੇ ਦੇ ਤਰਫੋਂ ਬਹੁਤ ਮੰਨੀ ਹੋਈ ਜਥੇਬੰਦੀ ਹੈ। ਸਾਡਾ ਮਤਲਬ ਜਾਬਤਾ ਇਹ ਹੁਣ ਭਵਾਨੀਗੜ੍ਹ ਬਲਾਕ ਦੀਆਂ ਟਰਾਲੀਆਂ ਖੜੀਆਂ ਨੇ ਇੱਥੇ, ਸਿਰਫ ਭਵਾਨੀਗੜ੍ਹ ਦੀਆਂ, ਹੋਰ ਟਰਾਲੀ ਨਹੀਂ ਕੋਈ ਖੜੀ ਕਿਸੇ ਪਿੰਡ ਦੀ। ਇਹ ਪੂਰੇ ਜਾਬਤੇ ਦੇ ਨਾਲ ਕਿੱਥੇ ਕੀ ਸਮਾਨ ਰੱਖਣਾ, ਕਿੱਥੇ ਕਿਹੜੇ ਪਿੰਡ ਨੇ ਖੜਨਾ, ਕਿਹੜੇ ਬਲਾਕ ਨੇ ਖੜਨਾ, ਇਸ ਤਰੀਕੇ ਨਾਲ ਪੂਰਾ ਜਾਬਤੇ ਦੇ ਵਿੱਚ ਰਹਿੰਦੇ ਹੈਗੇ।
ਕਾਪੀ ਤੇ ਨੋਟ ਹੁੰਦਾ ਸਾਰਾ ਕੁਛ?
ਬਿਲਕੁਲ ਸਾਰਾ ਕੁਝ ਨੋਟ ਹੁੰਦਾ, ਕਿਹੜੇ ਪਿੰਡ ਦੇ ਵਿੱਚੋਂ ਕਿੰਨੇ ਕਿਸਾਨ ਆਏ ਨੇ, ਕਿੰਨੀਆਂ ਔਰਤਾਂ ਆਈਆਂ ਨੇ, ਕਿੰਨੇ ਝੰਡੇ, ਕਿੰਨਾ ਦੁੱਧ, ਹਰ ਇੱਕ ਚੀਜ਼, ਕਿੰਨਾ ਖਰਚਾ ਹੋਇਆ ਅੱਜ ਦੇ ਦਿਨ 'ਚ, ਸਾਰੀ ਚੀਜ਼ ਨੋਟ ਹੁੰਦੀ ਆ।
ਰਾਤ ਨੂੰ ਤੁਹਾਡੇ ਧਰਨੇ 'ਚ ਕਿੰਨੇ ਬੰਦੇ ਹੈਗੇ ਨੇ, ਕਿੰਨੇ ਕਿਸਾਨ ਨੇ, ਉਹ ਕੱਲੀ ਕੱਲੀ ਚੀਜ਼ ਤੁਹਾਡੇ ਲਈ ਨੋਟ ਹੈ ਵੀ ਉਹ ਤੋਂ ਫਾਲਤੂ ਬੰਦਾ ਨਹੀਂ ਰਹੂਗਾ, ਨਾ ਵੱਧ ਨਾ ਘੱਟ।
ਬਿਲਕੁਲ ਫਾਲਤੂ ਬੰਦਾ ਵੀ ਨਹੀਂ ਕੋਈ ਰਹੂਗਾ ਤੇ ਪਿੰਡਾਂ ਦੀ ਪੂਰੀ ਗਿਣਤੀ ਹੁੰਦੀ ਆ ਪ੍ਰੋਪਰ ਵੀ ਇੰਨੇ ਬੰਦੇ ਨੇ, ਆਹ ਆਗੂ ਅੱਜ ਇੱਥੇ ਡਿਊਟੀ ਆਗੂਆਂ ਦੀ ਬਾਕਾਇਦਾ ਡਿਊਟੀ ਲੱਗਦੀ ਆ, ਅੱਜ ਬਲਾਕ ਵੱਲੋਂ ਆਹ ਆਗੂ ਰਹਿਣਗੇ, ਜ਼ਿਲ੍ਹੇ ਵੱਲੋਂ ਆਹ ਰਹਿਣਗੇ, ਸੂਬੇ ਵੱਲੋਂ ਇਹ ਰਹਿਣਗੇ, ਬਾਕਾਇਦਾ ਡਿਟੇਲ ਬਣਦੀ ਆ ਸਾਰੀ। ਇਸ ਕਰਕੇ ਜਿਵੇਂ ਇੱਕ ਫੌਜ ਲੜਦੀ ਹੈਗੀ, ਜਿਸ ਤਰੀਕੇ ਨਾਲ ਪੂਰਾ ਡਿਫੈਂਸ ਲੈਂਦੀ ਹੈ ਫੌਜ, ਫੌਜ ਜਿਵੇਂ ਐਂਬੂਸ਼ ਕੱਢਦੀ ਆਪਦੇ, ਜਿਵੇਂ ਫੌਜ ਪੈਟਰੋਲਿੰਗ ਤੋਰਦੀ ਆਪਦੀ, ਉਹ ਸਾਰੇ ਤਰੀਕੇ ਨਾਲ ਉਹ ਸਾਡਾ ਸਾਰਾ ਉਸ ਤਰੀਕੇ ਨਾਲ ਜਾਬਤਾ। ਪਰ ਅੱਜ ਵੀ ਸਟੇਜ ਕਿਹਨੇ ਚਲਾਉਣੀ ਹੈ, ਅੱਜ ਸਟੇਜ ਔਰਤਾਂ ਚਲਾਉਣਗੀਆਂ, ਕੱਲ੍ਹ ਨੂੰ ਨੌਜਵਾਨ ਚਲਾਉਣਗੇ, ਵੀ ਅੱਜ ਸਟੇਜ ਦੇ ਉੱਤੇ ਮਤਲਬ ਪੀਲੀਆਂ ਚੁੰਨੀਆਂ ਲੈ ਕੇ ਆਉਣਾ ਆ, ਇਸ ਤਰੀਕੇ ਨਾਲ ਮੈਂ ਹਰ ਇੱਕ ਤਰੀਕੇ ਦਾ ਮਤਲਬ ਸਾਡਾ ਪੂਰਾ ਜਾਬਤੇ ਦੇ ਨਾਲ ਚੱਲਦੇ ਆਂਗੇ। ਇਸ ਕਰਕੇ ਇਸੇ ਗੱਲ ਤੋਂ ਜਥੇਬੰਦੀ ਸਾਡੀ ਜਿਹੜੀ ਮਤਲਬ ਜਾਬਤੇ ਨਾਲ ਹੀ ਲੜਿਆ ਜਾ ਸਕਦਾ ਹੈਗਾ, ਨਹੀਂ ਤਾਂ ਲੋਕ ਇਕੱਠ ਹੁੰਦੇ ਨੇ, ਬੜੇ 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 ਇਕੱਠ ਹੋ ਜਾਂਦੇ ਨੇ, ਇਕੱਠ ਫੇਲ ਹੋ ਜਾਂਦੇ ਨੇਗੇ। ਇਸ ਕਰਕੇ ਬੇਸ਼ੱਕ ਤੁਸੀਂ ਇਕੱਠ ਦੇ ਵਿੱਚ ਛੋਟੇ ਹੋ, ਸਰਕਾਰ ਦੇ ਨਾਲੋਂ ਅਸੀਂ ਛੋਟੇ ਹਾਂ ਬੇਸ਼ੱਕ, ਪਰ ਇਕੱਠ ਜਦੋਂ ਜਾਬਤਾ ਹੈਗਾ ਫਿਰ ਸਰਕਾਰ ਨੂੰ ਹੀ ਝੁਕਾ ਲੈਂਦੇ ਹੈਗੇ।
ਅੱਛਾ, ਇਹ ਟਰਾਲੀਆਂ ਇਸੇ ਤਰ੍ਹਾਂ ਤਿਆਰ ਰਹਿੰਦੀਆਂ ਨੇ ਹਰ ਟਾਈਮ? ਜਿਵੇਂ ਆਪਾਂ ਕਹਿੰਦੇ ਦਿੱਲੀ ਧਰਨਾ, ਬਹੁਤ ਲੋਕ ਦਿੱਲੀ ਧਰਨਾ ਲਾਉਂਦੇ ਨੇ ਜਾ ਕੇ, ਭਾਵੇਂ ਕਈ ਜਥੇਬੰਦੀਆਂ ਜੰਤਰ ਮੰਤਰ ਜਾਂਦੀਆਂ ਨੇ, ਪਰ ਸਭ ਤੋਂ ਕਾਮਯਾਬ ਧਰਨਾ ਕਿਸਾਨਾਂ ਦਾ ਮੰਨਿਆ ਜਾਂਦਾ ਸੀ। ਉਹ ਕਾਰਨ ਇਹੀ ਮੰਨਿਆ ਜਾਂਦਾ ਕਿ ਕਿਸਾਨਾਂ ਲਵੇ ਹਰ ਚੀਜ਼ ਉਹਨਾਂ ਨੂੰ ਆਉਂਦੀ ਹੈ, ਰਹਿਣਾ ਸਹਿਣਾ ਉਹਨਾਂ ਲਵੇ ਹੈਗਾ, ਟਰਾਲੀਆਂ ਹੈਗੀਆਂ ਨੇ, ਖਾਣਾ ਬਣਾਉਣਾ ਦਿੱਕਤ ਨਹੀਂ ਆਉਂਦੀ।
ਕਿਉਂਕਿ ਜਿਹੜਾ ਇਹ ਦੇਖੋ ਤੁਸੀਂ ਕਿਹਾ ਵੀ ਟਰਾਲੀਆਂ, ਇਹ ਟਰਾਲੀਆਂ ਸਾਰੀਆਂ ਪਰਮਾਨੈਂਟ ਰਹਿੰਦੀਆਂ ਨੇਗੀਆਂ। ਇਹਦੇ ਵਿੱਚੋਂ ਸਿਰਫ ਅਸੀਂ ਇਕੱਲਾ ਰਾਸ਼ਨ ਕੱਢਦੇ ਹਾਂ। ਰਾਸ਼ਨ ਅਸੀਂ ਜਦੋਂ ਕਦੇ ਭਰਤਾ ਸਾਡਾ ਪ੍ਰੋਗਰਾਮ ਆਉਂਦਾ, ਜਿਵੇਂ ਹੁਣ 5 ਰੋਜ਼ੇ ਪੰਜਾਬ ਦੇ ਵਿੱਚ ਸਾਰੇ 19 DC ਦਫ਼ਤਰਾਂ ਅੱਗੇ ਧਰਨਾ ਲਾਇਆ, ਅਸੀਂ ਸਿਰਫ ਰਾਸ਼ਨ ਲੋਡ ਕੀਤਾ, ਬਾਕੀ ਸਾਡੇ ਗੱਦੇ, ਸਾਡੇ ਬਿਸਤਰੇ, ਸਾਡੇ ਭਾਂਡੇ ਬਰਤਨ ਉਹ ਅਸੀਂ ਧੋ ਕੇ ਐਵੇਂ ਜਿਵੇਂ ਟਰਾਲੀਆਂ ਦੇ ਵਿੱਚ ਰੱਖ ਦੇਣਾ, ਐਵੇਂ ਤਰਪਾਲਾਂ ਪਈਆਂ ਹੋਈਆਂ ਨੇਗੀਆਂ। ਇਸ ਕਰਕੇ ਸਾਡੀ ਜਿਹੜੀ ਪਹਿਲਾਂ ਵੀ ਕਹਿ ਕੇ ਗਏ ਪ੍ਰਧਾਨ ਜੀ ਵੀ ਜਿਹੜੀ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਇਹ ਫੌਜ ਦੇ ਬਿਲਕੁਲ ਅਨੁਸ਼ਾਸਨ ਨਾਲ ਚੱਲਦੀ ਹੈ। ਬਸ ਫੌਜ ਨਾਲੋਂ ਸਿਰਫ ਇੱਕ ਫਰਕ ਹੈ, ਫੌਜ ਦੇ ਵਿੱਚ ਕੀ ਹੁੰਦਾ ਹੈ, ਅਫਸਰ ਨੇ ਜਿਹੜੀ ਗੱਲ ਕਹਿਤੀ ਵੀ ਹਾਂਜੀ ਉਹ ਸਾਰਿਆਂ ਨੂੰ ਜੈਸ ਕਰਨੀ ਪੈਂਦੀ ਹੈ। ਪਰ ਸਾਡੇ ਇੱਥੇ ਕੀ ਹੈ, ਐ ਨਹੀਂ ਹੈਗਾ ਵੀ ਜੇ ਪ੍ਰਧਾਨ ਜੋਗਿੰਦਰ ਨੇ ਕੋਈ ਗੱਲ ਕਹਿਤੀ ਤਾਂ ਉਹ ਜੈਸ ਨਾ, ਉਹ ਥੱਲਿਓਂ ਪਿੰਡ ਪੱਧਰ ਤੋਂ, ਬਲਾਕ ਪੱਧਰ ਤੋਂ, ਜ਼ਿਲ੍ਹਾ ਪੱਧਰ ਤੋਂ ਉਹਦੀਆਂ ਥੱਲੋਂ ਦੀ ਰਾਏ ਲੈ ਕੇ ਫਿਰ ਉਹਦੇ ਤੇ ਰਾਏ ਬਣਦੀ ਹੈ। ਇਹ ਫਰਕ ਆ ਸਾਡਾ ਫੌਜ ਨਾਲ, ਬਾਕੀ ਸਾਡਾ ਡਿਸਿਪਲਨ ਉਹੀ ਸਾਰਾ ਕੁਝ ਸੇਮ ਹੈ ਜੀ।
ਪ੍ਰਧਾਨ ਜੀ, ਜਿਵੇਂ ਆਪਾਂ ਪਹਿਲਾਂ ਜ਼ਿਕਰ ਕਰ ਰਹੇ ਸੀ ਕਿ ਤੁਹਾਡਾ ਸੰਗਠਨ ਬਹੁਤ ਵੱਡਾ ਹੈ, ਜਥੇਬੰਦੀ ਬਹੁਤ ਵੱਡੀ ਹੈ, ਹੁਣ ਤੁਸੀਂ ਪੰਜਾਬ ਤੋਂ ਬਾਅਦ ਹਰਿਆਣਾ, ਯੂਪੀ, ਰਾਜਸਥਾਨ, ਉੱਤਰਾਖੰਡ ਤੱਕ ਗਏ ਹੋ। ਕਹਿੰਦੇ ਨੇ ਕਿ ਸਰਕਾਰ ਦੇ ਪੈਰਲਲ ਸਰਕਾਰ ਚਲਾਉਂਦੇ ਹੋ ਤੁਸੀਂ, ਲੱਗਦਾ ਕਿ ਕਹਿੰਦੇ ਸਰਕਾਰ ਝੁਕ ਵੀ ਜਾਂਦੀ ਆ, ਪਰ ਕੀ ਇਹਦੀ ਮਾਪਦੰਡ ਕੀ ਤੈਅ ਕੀਤੇ ਜਾਂਦੇ ਨੇ ਕਿ ਅਸੀਂ ਇਹ ਧਰਨਾ ਲਿਆ, ਸਰਕਾਰ ਮੰਨੂ ਜਾਂ ਨਾ ਮੰਨੂ? ਜਿਵੇਂ ਤੁਸੀਂ ਹੁਣ ਇੱਕ ਐਲਾਨ ਕਰਤਾ ਕਿ 5 ਦਿਨ ਧਰਨਾ ਲਾਵਾਂਗੇ, 5 ਦਿਨਾਂ 'ਚ ਸਰਕਾਰ ਤੁਹਾਡਾ ਮੰਗ ਪੱਤਰ ਲੈਂਦੀ ਆ, ਨਹੀਂ ਲੈਂਦੀ, ਕੋਈ ਆਉਂਦਾ, ਇਹਦਾ ਕੀ ਰਹਿੰਦਾ ਸਰ?
ਦੇਖੋ, ਜਦੋਂ ਵੀ ਅਸੀਂ ਕੋਈ ਸੰਘਰਸ਼ ਵਿੱਢਦੇ ਹਾਂ ਨਾ, ਉਹ ਤੋਂ ਪਹਿਲਾਂ ਅਸੀਂ ਬਕਾਇਦਾ ਉਹਦੀ ਪੂਰੀ ਰੂਪ ਰੇਖਾ ਬਣਾ ਕੇ, ਕਿਉਂਕਿ ਅਸੀਂ ਤਾਂ ਸਾਡੀ ਜਥੇਬੰਦੀ ਦੇ ਤਜਰਬੇ ਨੇ, ਅਸੀਂ ਜਿੰਨੇ ਵੀ ਸੰਘਰਸ਼ ਲੜੇ ਨੇ, ਕਦੇ ਅਸੀਂ ਸੰਘਰਸ਼ ਨਹੀਂ ਹਾਰੇ, ਅਸੀਂ ਹਰ ਵੇਲੇ ਸੰਘਰਸ਼ ਦੇ ਮੈਦਾਨ ਦੇ ਵਿੱਚ ਰਹਿੰਦੇ ਹਾਂ। ਇਸ ਕਰਕੇ ਹੁਣ ਵੀ ਜਾਣੀ ਜਿਹੜਾ ਆਹ ਸੰਘਰਸ਼ ਵਿੱਢਿਆ ਹੈਗਾ, ਇਹਦੀਆਂ ਪੂਰੀਆਂ ਵਿਉਂਤਬੰਦੀਆਂ, ਪੂਰੀ ਤਿਆਰੀ ਕਰਕੇ, ਜਿਹੜੀ ਸਾਡੇ ਪ੍ਰਧਾਨ ਹਰਜੀਤ ਮਾਹਲਾ ਨੇ ਕਿਹਾ ਵੀ ਸਾਡੀ ਮਤਲਬ ਕੱਲੇ ਕੱਲੇ ਪਿੰਡ ਦੀ ਕੱਲੀ ਕੱਲੀ ਹਾਜ਼ਰੀ ਹੈ ਜਿਹੜੀ ਸਾਡੇ ਕੋਲੇ ਕੱਲੀ ਕੱਲੀ ਹਾਜ਼ਰੀ ਹੁੰਦੀ ਆ, ਜਾਣੀ ਜਿਹੜੇ ਅਸੀਂ ਕਹਿੰਦੇ ਆ ਵੀ ਲੋਕ ਸਮਾਜ ਦੇ ਸਿਰਜਣਹਾਰੇ ਹੁੰਦੇ ਨੇ। ਇਸ ਕਰਕੇ ਜਿਹੜੀ ਅਸੀਂ ਸਰਕਾਰ ਨੂੰ ਕਹਿੰਦੇ ਹਾਂ, ਸਰਕਾਰ ਖੇਤੀ ਨੀਤੀ ਨਵੀਂ ਬਣਾਵੇ, ਇੱਥੇ ਸਾਡੀ ਨੌਜਵਾਨੀ ਜਿਹੜੀ ਬਾਹਰ ਜਾ ਰਹੀ ਆ, ਸਾਡਾ ਦਿਮਾਗ ਬਾਹਰ ਜਾ ਰਿਹਾ, ਉਹ ਇੱਥੇ ਕੰਮ ਕਰੇ, ਇੱਥੇ ਦਿਮਾਗ ਕੰਮ ਕਰੇ। ਜਾਣੀ ਜਗਾੜੂ ਰੇਹੜੀਆਂ ਲੋਕਾਂ ਨੇ ਤਿਆਰ ਕਰ ਲਈਆਂ, ਜੇ ਲੋਕ ਆਪਦੀ ਆਈ ਤੇ ਆ ਜਾਣ। ਹੁਣ ਆ ਜਿਹੜੀਆਂ ਸਾਡੀਆਂ ਟਰਾਲੀਆਂ ਨੇ, ਇਹਦੇ ਵਿੱਚ ਜਿਹੜੀ ਗਰਮੀ ਦੇ ਵਿੱਚ ਕੂਲਰ ਲਾਉਣਾ, ਏਸੀ ਲਾਉਣਾ, ਜਾਣੀ ਪੂਰਾ ਜਿਹੜੀ ਲਾਈਟ ਦਾ ਪ੍ਰਬੰਧ, ਸੁੱਚਾਂ ਦਾ ਪ੍ਰਬੰਧ ਪੂਰਾ। ਜਾਣੀ ਜੇ ਲੋਕ ਆਹ ਕੁਛ ਐਂ ਤਿਆਰ ਕਰ ਸਕਦੇ ਨੇ, ਫਿਰ ਲੋਕ ਵਧੀਆ ਬੀ ਵੀ ਤਿਆਰ ਕਰ ਲੈਣਗੇ, ਫਿਰ ਲੋਕ ਵਧੀਆ ਜਾਣੀ ਜਿਹੜੇ ਰੇਹ ਆ, ਦੇਸੀ ਰੇਹ, ਉਹ ਵੀ ਤਿਆਰ ਕਰ ਲੈਣਗੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਾਰਪੋਰੇਟ ਸਿਸਟਮ ਨੂੰ ਬਾਹਰ ਕੱਢੇ ਸਰਕਾਰ ਇੱਥੋਂ। ਜਿਹੜਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹਿਲਾਂ ਕਹਿੰਦਾ ਰਿਹਾ ਵੀ ਅਸੀਂ ਤਾਂ ਕਾਨੂੰਨ ਨੇ ਜਿਹੜੇ ਨਵੇਂ ਕਾਨੂੰਨ ਬਣਾਵਾਂਗੇ, ਕੋਈ ਬਦਲ ਲੈ ਕੇ ਆਵਾਂਗੇ। ਅਸੀਂ ਤਾਂ ਕਹਿੰਦੇ ਹਾਂ ਜਿਹੜੇ ਪੁਰਾਣੇ ਕਾਨੂੰਨ ਨੇ ਉਹਨਾਂ ਨੂੰ ਲਾਗੂ ਕਰਦੇ, ਨਵੇਂ ਕਾਨੂੰਨ ਬਣਾਵਾਂਗੇ ਉਦੋਂ ਦੇਖ ਲਾਂਗੇ। ਪੁਰਾਣੇ ਕਾਨੂੰਨ ਹੈਗੇ 17.5 ਕਿੱਲਿਆਂ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਇਹ ਲਵੇ ਲਿਸਟਾਂ ਵੀ ਕਿਹੜੇ ਕਿਹੜੇ ਨੇ ਉਹ ਵੰਡੇ ਲੋਕਾਂ 'ਚ। ਇਸ ਕਰਕੇ ਅਸੀਂ ਤਾਂ ਉਹ ਨਵੀਂ ਖੇਤੀ ਨੀਤੀ ਦੀ ਗੱਲ ਕਰਦੇ ਹਾਂ। ਇਹ ਅਸੀਂ ਜੋ ਵੀ ਪ੍ਰੋਗਰਾਮ ਲਿਖਦੇ ਹਾਂ, ਜਾਣੀ ਅੱਜ ਅਸੀਂ ਇਹ ਤੈਅ ਕੀਤਾ ਵੀ 8 ਤਰੀਕ ਨੂੰ ਕੱਲੀਆਂ ਔਰਤਾਂ ਆਉਣਗੀਆਂ। ਔਰਤਾਂ ਤੁਸੀਂ ਦੇਖਿਆ ਅੱਜ ਵੱਡੀ ਗਿਣਤੀ 'ਚ ਕੱਲੀਆਂ ਔਰਤਾਂ ਹੀ ਆਈਆਂ ਨੇ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹੋ ਜਿਹੇ ਪ੍ਰੋਗਰਾਮ ਕਰਨ ਜਾ ਰਹੇ ਹਾਂ ਕਿ ਸਰਕਾਰ ਦੇ ਪੈਰਾਂ ਥੱਲੋਂ ਜ਼ਮੀਨ ਖਿੱਚਾਂਗੇ। ਉਹ ਮੋਰਚੇ ਨੇ ਜਿਹੜੇ ਮੋਰਚੇ ਬਸਾਲ ਹੋਣਗੇ, ਇਹ ਸੈਂਟਰ ਦੇ ਖਿਲਾਫ ਵੀ ਕਰਾਂਗੇ ਆਉਣ ਵਾਲੇ ਦਿਨਾਂ 'ਚ। ਇਸ ਕਰਕੇ ਇਹ ਮੋਰਚਾ ਜਿਹੜਾ ਲਗਾਤਾਰ ਇਸੇ ਤਰ੍ਹਾਂ ਸੰਘਰਸ਼ ਦੇ ਮੈਦਾਨ ਦੇ ਵਿੱਚ ਲੋਕ ਡਟੇ ਰਹਿਣਗੇ।
ਬਿਲਕੁਲ, ਜਿਵੇਂ ਤੁਹਾਨੂੰ ਮੈਂ ਤਸਵੀਰਾਂ ਵਿੱਚ ਪਹਿਲਾਂ ਵੀ ਜ਼ਿਕਰ ਕਰਿਆ, ਤੁਸੀਂ ਦੇਖੋ ਜਿਵੇਂ ਪ੍ਰਧਾਨ ਜੀ ਨੇ ਕਿਹਾ ਕਿ ਇਸ ਤਰ੍ਹਾਂ ਟਰਾਲੀਆਂ ਨੇ, ਕਿਉਂਕਿ ਇਹ ਕਿਸਾਨਾਂ ਦੀ, ਪੰਜਾਬ ਦੇ ਕਿਸਾਨਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਹੱਕ ਦੇ ਵਿੱਚ ਇਹ ਚੀਜ਼ਾਂ ਜਾਂਦੀਆਂ ਨੇ ਕਿ ਉਹਨਾਂ ਕੋਲ ਹਰ ਸਹੂਲਤ ਹੋ ਰਹਿੰਦੀ ਹੈ ਜਿਹਦੇ ਕਾਮਯਾਬ। ਆ ਦੇਖੋ ਤੁਸੀਂ ਜਿਹੜੇ ਬੱਲਬ ਨੇ, ਲਾਈਟਾਂ ਰਾਤ ਨੂੰ ਲੱਗੀਆਂ ਨੇ, ਤਾਂ ਪੂਰਾ ਜਿਹੜਾ ਇੰਤਜ਼ਾਮ ਜਿਹੜਾ ਉਹ ਇੱਥੇ ਕੀਤਾ ਗਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਬੱਲਬ ਲਾਏ ਨੇ ਚਾਰਜ ਨੂੰ, ਉੱਥੇ ਹੁਣ ਜਿਹੜਾ ਖਾਣਾ ਬਣ ਰਿਹਾ, ਜਿਵੇਂ ਕਹਿ ਰਹੇ ਸੀ ਕਿ ਹਰ ਉਹ ਨੂਣ ਮਿਰਚ, ਜਿਹੜੀਆਂ ਹਰੀਆਂ ਮਿਰਚਾਂ ਤੱਕ ਸਾਰਾ ਸਮਾਨ ਜਿਹੜਾ ਉਹ ਇੱਥੇ ਰੱਖਿਆ ਹੈਗਾ। ਤੇ ਇਹ ਬਾਈ ਜੀ ਨੇ ਜਿਹੜੇ ਉਹ ਖਾਣਾ ਬਣਾ, ਬਾਈ ਜੀ ਕਿੰਨੇ ਟਾਈਮ ਤਿਆਰ ਹੋ ਜੂ?
ਬਸ ਜੀ ਖਾਣਾ ਤਿਆਰ ਆ, ਸਬਜ਼ੀ ਜਿਹੜੀ ਬਣ ਰਹੀ ਹੈਗੀ, ਆਟਾ ਸਾਡਾ ਗੁੰਨਿਆ ਪਿਆ ਪ੍ਰਾਂਤ।
ਕਿੰਨੇ ਬੰਦਿਆਂ ਦਾ ਖਾਣਾ?
ਖਾਣਾ ਲਗਭਗ ਸਾਡਾ ਇਹ 12-13 ਬੰਦਿਆਂ ਦਾ, ਜਿਵੇਂ ਪਿੰਡ ਵਾਈਜ਼ ਬਣਦਾ ਗਾ। 5-6 ਬੰਦੇ ਅਸੀਂ ਜਿਹੜੇ ਰਾਤ ਇੱਥੇ ਸੀਗੇ, 5-6 ਬੰਦਿਆਂ ਨੇ ਰਾਤ ਵਾਸਤੇ ਆਉਣਾ ਗਾ, ਉਹ ਉਸ ਵਾਸਤੇ 12-13 ਬੰਦਿਆਂ ਦਾ ਹਰ ਰੋਜ਼ ਖਾਣਾ ਜਿਹੜਾ ਬਣਦਾ ਹੈਗਾ ਇੱਕ ਲੰਗਰ ਦੇ ਵਿੱਚ, ਇੱਕ ਪਿੰਡ ਦੇ ਵਿੱਚ।
ਕਿਉਂਕਿ ਇੱਥੇ ਜਿਵੇਂ ਅਸੀਂ ਖੀਰ ਵੀ ਬਣਾ ਲੈਂਦੇ ਹਾਂ, ਦੁੱਧ ਵੀ ਚੱਲਦਾ ਗਾ, ਦਾਲ ਸਬਜ਼ੀ ਰੋਟੀ ਆਪਦੀ ਆਪ ਤਿਆਰ ਕਰਦੇ ਹਾਂ, ਕਿਉਂਕਿ ਸਰਕਾਰਾਂ ਨਾਲ ਲੜਨਾ ਗਾ, ਸਰਕਾਰਾਂ ਬਲੀ ਨੇ, ਭੁੱਖੇ ਢਿੱਡ ਰਹਿ ਕੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ। ਇਸ ਕਰਕੇ ਸਰਕਾਰਾਂ ਨੂੰ ਹਰਾਉਣ ਵਾਸਤੇ ਆਪ ਜਿਹੜਾ ਤਕੜੇ ਹੋਣ ਦੀ ਲੋੜ ਆ। ਜਿਵੇਂ ਸਾਡੇ ਏਕੇ ਦੇ ਨਾਲ ਅਸੀਂ ਇਕੱਠੇ ਮਜ਼ਬੂਤ ਹੋ ਕੇ ਤਕੜੇ ਹੋ ਕੇ ਲੜ ਰਹੇ ਹਾਂ, ਤਾਂ ਸਾਨੂੰ ਜਿਹੜਾ ਪੂਰੀ ਤਾਕਤ ਇਕੱਠੀ ਕਰਨੀ ਆ ਰੱਜ ਕੇ।
ਖਾਲੀ ਪੇਟ ਜਿਹੜੇ ਲੜਾਈਆਂ ਨੇ ਜਿਹੜੀਆਂ ਉਹ ਨਹੀਂ ਲੜੀਆਂ ਜਾਂਦੀਆਂ। ਇਸੇ ਤਰੀਕੇ ਦੇ ਨਾਲ ਬਹੁਤ ਸੋਹਣੇ ਤਰੀਕੇ ਦੇ ਨਾਲ ਜਿਹੜੀਆਂ ਇਹ ਟਰਾਲੀਆਂ ਜਿਹੜੀਆਂ ਕਿਸਾਨਾਂ ਦੀਆਂ ਉਹ ਇੱਥੇ ਲਾਈਆਂ ਗਈਆਂ ਨੇ। ਤੁਸੀਂ ਇਹ ਪੂਰਾ ਤਸਵੀਰ ਆ ਜਿਹੜੀ ਉਹ ਧਰਨੇ ਦੀ ਹੈਗੀ। ਇਸੇ ਤਰੀਕੇ ਦੇ ਨਾਲ ਲਾਈਨ ਵਾਈਜ਼ ਜਿਹੜੇ ਇਹ ਧਰਨੇ ਨੇ ਤੁਹਾਨੂੰ ਨਜ਼ਰ ਆਉਂਦੇ ਨੇ। ਆਮ ਲੋਕਾਂ ਨੂੰ ਕੋਈ ਜਿਹੜਾ ਦਿੱਕਤ ਨਾ ਆਵੇ, ਆਮ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਤਾਂ ਰਸਤਾ ਜਿਹੜਾ ਛੱਡਿਆ ਜਾਂਦਾ। ਤਾਂ ਸਾਹਮਣੇ DC ਦਫ਼ਤਰ ਹੈਗਾ, ਤਾਂ ਲੋਕ ਉੱਥੇ ਵੀ ਜਾ ਸਕਦੇ ਨੇ। ਪਰ ਕਿਉਂਕਿ ਜਦੋਂ ਸੰਕੇਤਕ ਧਰਨਾ ਹੈਗਾ, ਸਰਕਾਰ ਦੇ ਨਾਲ ਹੈ, ਸਰਕਾਰ ਨੂੰ ਮੰਗਾਂ ਨੇ ਤਾਂ ਉਹ ਸੁਣਾਈਆਂ ਜਾ ਰਹੀਆਂ ਨੇ, ਮੰਗਾਂ ਰੱਖੀਆਂ ਜਾ ਰਹੀਆਂ ਨੇ, ਪਰ ਆਮ ਲੋਕ ਪਰੇਸ਼ਾਨ ਨਾ ਹੋਣ ਇਸ ਲਈ ਇੱਕ ਰੂਟ ਬਦਲ ਦਿੱਤਾ ਜਾਂਦਾ ਤੇ ਆਪਣੇ ਤਰੀਕੇ ਦੇ ਨਾਲ ਧਰਨਾ ਜਿਹੜਾ ਉਹ ਚੱਲਦਾ ਹੈਗਾ। ਕੈਮਰਾਮੈਨ ਜਸਵਿੰਦਰ ਦੇ ਨਾਲ ਵਿੱਕੀ ਵੱਲੋਂ Punjab Tak, ਸੰਗਰੂਰ।